ਚਾਹੇ ਕੋਈ ਕਵਾਲ ਹੈ, ਤਬਲਾ ਵਾਦਕ, ਹੈਲੋ, ਇੱਕ ਮਿੰਟ ਰੁਕਿਓ, ਇੱਕ ਮਿੰਟ ਸਰ, ਪਲੀਜ਼ ਸਟਾਪ। ਚਾਹੇ ਕੋਈ ਕਵਾਲ ਹੈ, ਕਲਾਕਾਰ ਹੈ, ਮੈਂ ਹਮੇਸ਼ਾ ਜ਼ਰੂਰ ਕਹਿਣਾ ਕਿ ਪਹਿਲਾਂ ਤੋਲੋ ਤੇ ਫਿਰ ਬੋਲੋ, ਕਿਉਂਕਿ ਅੱਗੇ ਪਕੜ ਕਰਨ ਵਾਲੇ ਬੈਠੇ ਆ। ਇਹ ਨਾ ਸੋਚੋ ਵੀ ਅੱਗੇ ਸਾਰੇ ਕਿਤੇ ਮੇਰੇ ਵਰਗੇ ਬੈਠੇ ਵੀ ਜਿਹਨੂੰ ਸਮਝ ਨਹੀਂ, ਅੱਗੇ ਪਕੜ ਵਾਲੇ ਬੈਠੇ ਆ। ਮੈਂ ਪਿੱਛੇ ਮੇਰੀ ਵੀਡੀਓ ਬੜੀ viral ਹੋਈ ਵੀ ਪਹਿਲਾਂ ਤਾਂ ਤੁਸੀਂ ਗਲਤੀਆਂ ਕਰਦੇ ਹੋ, ਬਾਅਦ ਚ ਫਿਰ ਮਾਫੀਆਂ ਮੰਗਦੇ ਹੋ। ਇਹ ਲਾਈਵ ਵਾਲੇ ਬਿਲਕੁਲ ਸੱਚ ਦਿਖਾਉਂਦੇ ਆ ਤੇ ਖਬਰਾਂ ਵਾਲੇ ਬਿਲਕੁਲ ਸੱਚ ਦਿਖਾਉਂਦੇ ਆ। ਜੇ ਆਪਾਂ ਗਲਤ ਬੋਲਿਆ ਹੋ ਤੇ ਲਾਈਵ ਵਾਲਾ ਉਹਦਾ ਕਲਿੱਪ ਪਾਊ, ਜੇ ਆਪਾਂ ਸਹੀ ਬੋਲਦੇ ਆ ਤੇ ਲਾਈਵ ਵਾਲਾ ਤਾਂ ਵੀ ਕਲਿੱਪ ਪਾਉਂਦਾ ਵੀ ਲੈ ਬਈ ਰਾਤ ਮੇਲੇ ਤੇ ਵਾਹ ਵਾਹ ਕਰਾਤੀ। ਤੇ ਜੇ ਗਲਤ ਬੋਲੇ ਹੋਵਾਂਗੇ ਤੇ ਅਗਲੇ ਨੇ ਕਹਿਣਾ ਲੈ ਬਈ ਐਸ ਬੰਦੇ ਨੇ ਆਹ ਗਲਤੀ ਕੀਤੀ ਹੈ ਤੇ ਉਸ ਬੰਦੇ ਨੇ ਉਹਨੂੰ ਝਾੜਿਆ। ਮੇਰੀ ਗੁਜ਼ਾਰਿਸ਼ ਹੈ, ਚਾਹੇ ਐਂਕਰ ਹੈ, ਚਾਹੇ ਕਵਾਲ ਨੇ, ਚਾਹੇ ਕਲਾਕਾਰ ਨੇ, ਵੀਰੇ ਪਹਿਲਾਂ ਤੋਲੋ ਫਿਰ ਬੋਲੋ, ਸੋਚ ਸਮਝ ਕੇ ਬੋਲੋ, ਕਿਉਂਕਿ ਅੱਗੇ ਸਾਈਂ ਲੋਕ ਬੈਠੇ, ਫਕੀਰ ਲੋਕ ਬੈਠੇ ਆ, ਉਹ ਪਕੜ ਕਰਦੇ ਆ ਵੀ ਗੱਲ ਗਲਤ ਹੈ ਕਿ ਸਹੀ ਹੈ। ਇਹ ਤੁਸੀਂ ਹੁਣ ਆਪ ਜ਼ਿੰਮੇਵਾਰ ਹੋ, ਪਰ ਲਾਈਵ ਵਾਲਿਆਂ ਦਾ ਕੋਈ ਕਸੂਰ ਨਹੀਂ, ਉਹਨਾਂ ਨੇ ਤਾਂ ਆਪਣਾ ਕਲਿੱਪ ਕੱਟ ਕੇ ਪਾਉਣਾ ਹੈ। ਖਬਰਾਂ ਵਾਲਿਆਂ ਦਾ ਕੋਈ ਕਸੂਰ ਨਹੀਂ, ਉਹਨਾਂ ਨੇ ਤਾਂ ਖਬਰ ਲਿਖ ਦੇਣੀ ਹੈ। ਰਿਪੋਰਟਰ ਵੀ ਬੈਠੇ ਨੇ ਸਾਡੇ ਕੋਲ, ਉਹਨਾਂ ਨੇ ਲਿਖ ਦੇਣਾ ਵੀ ਆਹ ਬੰਦੇ ਨੇ ਆਹ ਗਲਤੀ ਕੀਤੀ ਹੈ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਨਾ ਆਪਾਂ ਗਲਤੀਆਂ ਕਰੀਏ ਤੇ ਨਾ ਆਪਾਂ ਮਾਫੀ ਮੰਗੀਏ ਤੇ ਨਾ ਆਪਾਂ ਨੂੰ ਲੋੜ ਪਵੇ। ਕਿਉਂ ਸਰਕਾਰ? ਜੇ ਗੱਲ ਸਹੀ ਹੈ ਤਾਂ ਜ਼ੋਰਦਾਰ ਤਾੜੀ ਹੋ ਜਾਵੇ ਕਰੀ ਸਰਕਾਰ।
ਹੈਲੋ।
ਸ਼ੁਕਰੀਆ, ਮਿਹਰਬਾਨੀ।